ਕਿਸੇ ਨੂੰ ਵੀ ਸੜਕ ਦੇ ਉੱਤੇ ਪਿਆ ਦੇਖ ਕੇ ਉਹਨੂੰ ਉਸੇ ਵੇਲੇ ਉਹਦਾ ਆਪਣੇ ਹੀ ਕੱਪੜਿਆਂ ਦੇ ਨਾਲ, ਆਪਣੇ ਕਮੀਜ਼ ਦੇ ਨਾਲ ਮੂੰਹ ਪੂੰਝਣਾ, ਨਵਾਉਣਾ, ਲੈ ਕੇ ਆਉਣਾ, ਉਹਨੂੰ ਖਾਣ ਪੀਣ ਦੇਣਾ। ਉੱਥੋਂ ਦੇ ਬੱਚੇ, ਜਿਹੜੀਆਂ ਹੁਣ ਜਵਾਨ ਹੋ ਗਈਆਂ ਬੱਚੀਆਂ, ਉਹ ਅਕਸਰ ਦੱਸਦੀਆਂ ਆ ਕਿ ਜਦੋਂ ਭਗਤ ਜੀ ਜਾਇਆ ਕਰਦੇ ਸੀਗੇ ਦਰਬਾਰ ਸਾਹਿਬ, ਸਵੇਰੇ ਸਾਨੂੰ ਸਾਰਿਆਂ ਨੂੰ ਮਿਲ ਕੇ ਜਾਂਦੇ ਸੀਗੇ, ਹਰ ਇੱਕ ਦੀ ਫਰਮਾਇਸ਼ ਲਿਖ ਲੈਂਦੇ ਸੀਗੇ। ਇਹਨੂੰ ਟੌਫੀ ਚਾਹੀਦੀ ਹੈ, ਇਹਨੂੰ ਪੈਨ ਚਾਹੀਦਾ ਹੈ, ਇਹਨੂੰ ਫਰੂਟ ਚਾਹੀਦਾ ਹੈ, ਮੂੰਗਫਲੀ ਚਾਹੀਦੀ ਹੈ, ਔਰ ਹਰ ਇੱਕ ਦੀ ਫਰਮਾਇਸ਼ ਯਾਦ ਰੱਖਦੇ ਸੀ। ਜਦੋਂ ਵਾਪਸ ਆਉਂਦੇ ਸੀ, ਉਹਨਾਂ ਸਾਰਿਆਂ ਨੂੰ ਵੰਡਦੇ ਸੀ।
ਭਗਤ ਪੂਰਨ ਸਿੰਘ ਦਾ ਜਨਮ 4 ਜੂਨ 1909 ਨੂੰ ਪੰਜਾਬ ਦੇ ਰਾਜੇਵਾਲ ਪਿੰਡ ਵਿੱਚ ਹੋਇਆ। ਉਹਨਾਂ ਨੇ 1947 ਵਿੱਚ ਪਿੰਗਲਵਾੜਾ ਨਾਮਕ ਪ੍ਰਸਿੱਧ ਚੈਰੀਟੇਬਲ ਸੰਸਥਾ ਦੀ ਸਥਾਪਨਾ ਕੀਤੀ। ਉਹਨਾਂ ਨੂੰ ਰੁੱਖਾਂ, ਪਾਣੀ, ਜਾਨਵਰਾਂ ਅਤੇ ਮਨੁੱਖਤਾ ਨਾਲ ਅਟੁੱਟ ਪਿਆਰ ਸੀ। 5 ਅਗਸਤ 1992 ਵਿੱਚ ਉਹਨਾਂ ਨੇ ਸੰਸਾਰ ਨੂੰ ਅਲਵਿਦਾ ਕਿਹਾ, ਪਰ ਉਹਨਾਂ ਦੀ ਸੇਵਾ ਦੀ ਭਾਵਨਾ ਅੱਜ ਵੀ ਅੰਮ੍ਰਿਤਸਰ ਤੋਂ ਲੈ ਕੇ ਦੁਨੀਆ ਭਰ ਵਿੱਚ ਫੈਲੀ ਹੋਈ ਹੈ। ਉਹਨਾਂ ਦੇ ਨਕਸ਼ੇ ਕਦਮਾਂ ਤੇ ਚੱਲ ਰਹੀ ਪਿੰਗਲਵਾੜਾ ਸੁਸਾਇਟੀ ਆਫ ਓਨਟਾਰੀਓ ਦੀ ਸੰਸਥਾਪਕ ਬੀਬੀ ਅਬਨਾਸ਼ ਕੌਰ ਦੱਸਦੇ ਹਨ ਕਿ ਉਹ ਜਦੋਂ 1987 ਵਿੱਚ ਪੰਜਾਬ ਗਏ ਤਾਂ ਉਹ ਪਿੰਗਲਵਾੜੇ ਵਿੱਚ ਰਹਿੰਦੇ ਲੋੜਵੰਦਾਂ ਨੂੰ ਮਿਲੇ, ਜਿਸ ਤੋਂ ਬਾਅਦ ਭਗਤ ਪੂਰਨ ਸਿੰਘ ਜੀ ਨੇ ਉਹਨਾਂ ਨੂੰ ਸੇਵਾ ਵੱਲ ਪ੍ਰੇਰਿਤ ਕੀਤਾ।
ਉਹ ਕੁਛ ਮੰਦਬੁੱਧੀ ਬੱਚੇ ਜਿਹੜੇ ਉਹ ਧੂਣੀ ਲਾ ਕੇ ਬੈਠੇ ਹੋਏ ਸੀਗੇ, ਤੋ ਧੂਣੀ ਸੇਕ ਰਹੇ ਸੀਗੇ, ਤਾਂ ਉਹਨਾਂ ਨੇ ਸੋਚਿਆ ਕਿ ਜਿਹੜੇ ਸੇਵਾਦਾਰ ਦੇ ਨਾਲ ਕੋਈ ਆ ਰਿਹਾ ਆ, ਉਹ ਦਾਨੀ ਸੱਜਣ ਆ, ਤੇ ਉਹ ਸਾਡੇ ਕੁਛ ਖਾਣ ਲਈ ਲੈ ਕੇ ਆਇਆ ਹੋਏਗਾ। ਸਵੇਰ ਦਾ ਵੇਲਾ ਸੀਗਾ, ਲੋਕ ਅਕਸਰ ਬਿਸਕਿਟ, ਮੂੰਗਫਲੀ ਵਗੈਰਾ ਲੈ ਜਾਂਦੇ ਸਰਦੀਆਂ ਦੇ ਵਿੱਚ, ਰਾਈਟ? ਤਾਂ ਜਦੋਂ ਉਹਨਾਂ ਨੇ ਮੈਨੂੰ ਕਲੋਜ਼ ਦੇਖਿਆ ਤਾਂ ਉਹਨਾਂ ਨੇ ਮੇਰੇ ਅੱਗੇ ਆਉਂ ਹੱਥ ਕੀਤੇ, ਤੇ ਉਸ ਟਾਈਮ ਮੇਰੇ ਕੋਲ ਕੁਛ ਨਹੀਂ ਸੀਗਾ। ਮੈਂ ਸੇਵਾਦਾਰ ਨੂੰ ਕਿਹਾ ਕਿ ਅਸੀਂ ਵਾਪਸ ਚੱਲਦੇ ਹਾਂ। ਵਾਪਸ ਆ ਕੇ ਭਗਤ ਜੀ ਨੇ ਦੇਖਿਆ ਕਿ ਮੈਂ ਇਮੋਸ਼ਨਲ ਹੋਈ ਹਾਂ। ਉਹਨਾਂ ਨੇ ਮੈਨੂੰ ਕਿਤਾਬਾਂ ਦਿੱਤੀਆਂ, ਫਿਰ ਮੈਨੂੰ ਕਿਹਾ ਕਿ ਤੁਸੀਂ ਉੱਥੇ ਜਾ ਕੇ ਜ਼ਰੂਰ ਇਹਨਾਂ ਬਾਰੇ ਸੋਚਿਓ।
ਕੈਨੇਡਾ ਵਿੱਚ ਵਾਪਸ ਆ ਕੇ ਉਹਨਾਂ ਆਪਣੇ ਜਾਣਕਾਰਾਂ ਤੇ ਦੋਸਤ ਮਿੱਤਰਾਂ ਨੂੰ ਸੇਵਾ ਵਜੋਂ ਪਿੰਗਲਵਾੜੇ ਲਈ ਦਾਨ ਇਕੱਠਾ ਕਰਨ ਲਈ ਉਤਸ਼ਾਹਿਤ ਕੀਤਾ ਤੇ ਸੰਗਤ ਦੇ ਪ੍ਰੇਮ ਅਤੇ ਸਹਿਯੋਗ ਨਾਲ ਪਿੰਗਲਵਾੜਾ ਸੁਸਾਇਟੀ ਆਫ ਓਨਟਾਰੀਓ ਨੂੰ ਸਥਾਪਿਤ ਵੀ ਕੀਤਾ।
ਸਾਡੀ ਸੁਸਾਇਟੀ 95 ਦੇ ਵਿੱਚ ਫਿਰ ਰਜਿਸਟਰ ਹੋ ਗਈ, ਤਾਂ ਰਜਿਸਟਰ ਹੋਣ ਦੇ ਨਾਲ ਕਾਫੀ ਹੋਰ ਡੋਨੇਸ਼ਨ ਮਿਲਣੀ ਸ਼ੁਰੂ ਹੋ ਗਈ। ਤਾਂ ਇਸ ਟਾਈਮ ਅਸੀਂ ਅ ਈਅਰ ਦੇ 9 ਲੱਖ ਤੋਂ ਉੱਪਰ ਡਾਲਰ ਇਕੱਠਾ ਕਰ ਲਈਦਾ।
ਇਸ ਸੁਸਾਇਟੀ ਦੇ ਵਾਈਸ ਪ੍ਰੈਜ਼ੀਡੈਂਟ ਦੱਸਦੇ ਹਨ ਕਿ ਉਹ ਪਿਛਲੇ 27 ਸਾਲਾਂ ਤੋਂ ਇਸ ਸੰਸਥਾ ਨਾਲ ਜੁੜੇ ਹੋਏ ਹਨ ਤੇ ਛੋਟੀ ਉਮਰ ਵਿੱਚ ਹੀ ਹਰਮੰਦਰ ਸਾਹਿਬ ਵਿੱਚ ਭਗਤ ਪੂਰਨ ਸਿੰਘ ਨੂੰ ਮਿਲਦੇ ਰਹੇ ਸਨ ਤੇ ਹੁਣ ਓਨਟਾਰੀਓ ਦੀ ਪਿੰਗਲਵਾੜਾ ਸੁਸਾਇਟੀ ਪੰਜਾਬ ਵਿੱਚ ਸਕੂਲ ਪ੍ਰੋਜੈਕਟਸ ਤੇ ਕੰਮ ਕਰ ਰਹੀ ਹੈ।
ਫਿਰ ਅਸੀਂ ਉਹਨਾਂ ਦੇ ਸਕੂਲ, ਜਿਵੇਂ ਦੋ ਤਿੰਨ ਸੈਕੰਡਰੀ ਸਕੂਲ ਆ, ਫਿਰ ਜਿਹੜੇ ਡੈਫ ਬੱਚੇ, ਉਹਨਾਂ ਦਾ ਇੱਕ ਸਕੂਲ ਹੈ, ਪਹਿਲਾਂ ਹੁੰਦਾ ਹੀ ਨਹੀਂ ਸੀ ਪੰਜਾਬ 'ਚ, ਉਹਨਾਂ ਦੀ 7 ਉਹਨਾਂ ਨੇ ਬ੍ਰਾਂਚਾਂ ਖੋਲ੍ਹੀਆਂ, ਹੁਣ ਹੋਰ ਵੀ ਵੈਸੇ ਭੇਜਦੇ, ਅਸੀਂ ਵੀ ਭੇਜਦੇ ਹਾਂ। ਫਿਰ ਉਹਨਾਂ ਨੇ ਜਿਹੜੇ ਮੈਂਟਲੀ ਰਿਟਾਰਡਡ MR ਬੱਚੇ ਆ, ਜਿਹੜੇ ਸਪੈਸ਼ਲ ਸਕੂਲ ਜਿਹਨੂੰ ਕਹਿੰਦੇ ਸੀ ਉਹ, ਫਿਰ ਅਸੀਂ ਬੱਚਿਆਂ ਨੂੰ ਜਿਹੜੇ ਸਪੈਸ਼ਲ ਸਕੂਲ ਅਤੇ ਡੈਫ ਸਕੂਲ, ਉਹਨਾਂ ਦੀ ਟੀਚਰ ਟ੍ਰੇਨਿੰਗ ਜ਼ੀਰੋ ਸੀਗੀ ਪੰਜਾਬ 'ਚ, ਉਹ ਇੰਸਟੀਚਿਊਟ ਸ਼ੁਰੂ ਕੀਤਾ। ਉਹਨਾਂ ਸਾਰਿਆਂ ਦੇ ਤੀਜੇ ਮਹੀਨੇ ਸਾਨੂੰ ਹਰ 3 ਮਹੀਨੇ ਬਾਅਦ ਉਹ ਫਾਈਨੈਂਸ਼ੀਅਲ ਸਟੇਟਮੈਂਟ ਭੇਜ ਦਿੰਦੇ ਆ, ਅਸੀਂ ਰੀਕਨਸਾਈਲ ਚੈੱਕ ਕਰਕੇ ਅਤੇ ਉਹਨਾਂ ਨੂੰ ਪੈਸੇ ਭੇਜ ਦਿੰਦੇ ਹਾਂ।
Bhagat Puran Singh ji ਦੀ ਯਾਦ ਵਿੱਚ ਬੀਤੇ ਦਿਨਾਂ 'ਚ BC ਵਿੱਚ ਇੱਕ ਗੁਰਦੁਆਰਾ ਸਾਹਿਬ ਵਿਖੇ ਸਮਾਗਮ ਕਰਵਾਏ ਗਏ, ਜੋ 3 ਦਿਨ ਚੱਲੇ। ਰਵਿੰਦਰ ਸੋਢੀ ਕਹਿੰਦੇ ਹਨ ਕਿ ਲੋਕ ਭਗਤ ਪੂਰਨ ਸਿੰਘ ਜੀ ਦੀ ਜ਼ਿੰਦਗੀ ਤੋਂ ਬਹੁਤ ਸਾਰੀਆਂ ਸਿੱਖਿਆਵਾਂ ਲੈ ਸਕਦੇ ਹਨ।
ਸੋ ਭਗਤ ਜੀ ਤਾਂ ਦਰਬਾਰ ਸਾਹਿਬ ਤੋਂ ਜਦੋਂ ਬਾਹਰ ਜਾਂਦੇ ਸੀ ਅਸੀਂ ਛੋਟੇ ਹੁੰਦੇ, ਤੇ ਉਹ ਸਾਡੇ ਫਾਦਰ ਸਾਹਿਬ ਕਿਉਂਕਿ ਇਹਨਾਂ ਬੜੇ ਗੁਰਸਿੱਖ ਸੀਗੇ, ਤੇ ਉਹ ਸਾਨੂੰ ਦਰਸ਼ਨ ਕਰਾਉਂਦੇ ਸੀ, ਪੈਸੇ ਸਾਡੇ ਹੱਥੋਂ 2 ਰੁਪਏ ਜਾਂ 5 ਰੁਪਏ ਦਵਾਉਂਦੇ ਸੀਗੇ। ਤੇ ਭਗਤ ਜੀ ਨੇ ਇੱਕ ਪੈਂਫਲੇਟ ਤੁਹਾਨੂੰ ਦੇ ਦੇਣਾ, ਉਹਦੇ ਪਿੱਛੇ ਪਹਿਲਾਂ ਪ੍ਰਿੰਟ ਹੁੰਦਾ ਸੀਗਾ ਕਿਉਂਕਿ ਨਵਾਂ ਪੇਪਰ ਨਹੀਂ ਯੂਜ਼ ਕਰਦੇ ਸੀ। ਭਗਤ ਜੀ ਤੋਂ ਬਹੁਤ ਕੁਝ ਸਿੱਖਣ ਨੂੰ ਮਿਲਣਾ ਐਨਵਾਇਰਮੈਂਟ ਦੇ, ਬਹੁਤ ਪਹਿਲੇ ਵੱਡੇ ਐਨਵਾਇਰਮੈਂਟਲਿਸਟ ਵਰਲਡ ਦੇ ਵਿੱਚ ਵੀ ਭਗਤ ਜੀ ਹੋਏ ਆ, ਜਿਹੜੇ ਕੋਈ ਪੇਪਰ ਨਹੀਂ ਯੂਜ਼ ਕਰਦੇ ਸੀ ਨਵਾਂ, ਕੋਈ ਮੋਟਰਾਈਜ਼ ਚੀਜ਼ ਨਹੀਂ ਯੂਜ਼ ਕਰਦੇ ਸੀਗੇ। ਦਰਖਤ ਲਾਉਣ ਨੂੰ ਕਹਿੰਦੇ ਸੀ। ਉਦੋਂ ਲੋਕ ਕਹਿੰਦੇ ਸੀ ਕਿ ਤੁਹਾਡਾ ਪਾਣੀ ਜਿਹੜਾ ਇੰਨਾ ਜ਼ਮੀਨ ਇੰਨਾ ਨੀਵਾਂ ਚਲੇ ਜਾਣਾ, ਹੁਣ ਤੁਸੀਂ ਦੇਖ ਲਓ ਕਿ ਸਬਮਰਸੀਬਲ ਮੋਟਰਾਂ ਲੱਗਦੀਆਂ ਅਤੇ ਤੁਸੀਂ ਆਹ ਫਸਲਾਂ ਨਾ ਲਾਓ। ਬਹੁਤ ਭਗਤ ਜੀ ਐਨਵਾਇਰਮੈਂਟ, ਹਜੇ ਉਹਨਾਂ ਦੁਨਿਆਵੀ ਤੌਰ 'ਤੇ ਉਹਨਾਂ ਦਾ ਆਪਦਾ ਕੋਈ ਪਰਿਵਾਰ ਨਹੀਂ ਸੀ, ਬੱਚੇ ਨਹੀਂ ਸੀ, ਪਰ ਉਹ ਬਹੁਤ ਫਿਕਰ ਕਰਦੇ ਸੀਗੇ ਆਪਣੇ ਪੰਜਾਬ ਦੇ ਐਨਵਾਇਰਮੈਂਟ ਦੀ।
ਪਿੰਗਲਵਾੜਾ ਸੁਸਾਇਟੀ ਆਫ ਓਨਟਾਰੀਓ ਨਾਲ ਕੈਨੇਡਾ ਦੇ ਵੱਖ-ਵੱਖ ਹਿੱਸਿਆਂ ਵਿੱਚ ਮੌਜੂਦ ਸੇਵਾਦਾਰ ਜੁੜੇ ਹੋਏ ਹਨ ਤੇ ਪਿੰਗਲਵਾੜਾ ਵਿੱਚ ਸੇਵਾ ਧਰਮ ਜਾਂ ਜਾਤ ਤੋਂ ਉੱਪਰ ਉੱਠ ਕੇ ਨਿਭਾਈ ਜਾਂਦੀ ਹੈ ਅਤੇ ਇਹ ਸੰਸਥਾ ਪੂਰੀ ਤਰ੍ਹਾਂ ਦਾਨ ਅਤੇ ਸੇਵਾਦਾਰਾਂ ਦੇ ਯਤਨਾਂ ਤੇ ਨਿਰਭਰ ਹੈ। ਦਾਨ ਦੇਣ ਲਈ ਤੁਸੀਂ ਸਕਰੀਨ ਤੇ ਆ ਰਹੀ ਵੈਬਸਾਈਟ ਤੇ ਜਾ ਕੇ ਵਾਧੂ ਜਾਣਕਾਰੀ ਲੈ ਸਕਦੇ ਹੋ। Sukhpreet Kaur, Omni News.